ਚੌਂਕ ਚਾਂਦਨੀ ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਚੌਂਕੜਾ ਮਾਰ ਕੇ ਪਿੰਜਰੇ ਦੇ ਵਿੱਚ ਬੈਠੇ ਆ। ਜੋ ਅਸੀਂ ਭੋਗ ਦੇ ਟਾਈਮ ਸਤਵੰਜਾ ਸ਼ਲੋਕ ਪੜ੍ਹਦੇ ਆ ਤੇ ਸਤਿਗੁਰ ਪਾਤਸ਼ਾਹ ਸ਼ਬਦ ਗੁਰੂ ਸੁਰਤ ਚੇਲਾ ਅਕਾਲ ਪੁਰਖ ਨਾਲ ਸੁਰਤ ਮਿਲਾ ਕੇ ਬਾਣੀ ਦੀ ਰਚਨਾ ਕਰ ਰਹੇ ਆ ਤੇ ਬਿਰਤੀ ਅਕਾਲ ਪੁਰਖ ਦੇ ਨਾਲ ਜੁੜੀ ਹੋਈ ਆ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਨੂੰ ਜ਼ਾਲਮਾਂ ਨੇ ਕਿਹਾ, ਔਰੰਗਜ਼ੇਬ ਬਾਦਸ਼ਾਹ ਨੇ ਫਰਮਾਨ ਜਾਰੀ ਕੀਤਾ ਵੀ ਭਾਈ ਮਤੀ ਦਾਸ ਜੀ, ਤੁਸੀਂ ਇਸਲਾਮ ਕਬੂਲ ਕਰ ਲਓ, ਤੁਹਾਨੂੰ ਬੇਗਮਾਂ ਦੇ ਡੋਲੇ, ਧਨ ਦੌਲਤ, ਦੁਨੀਆ ਦੀ ਐਸ਼ ਆਰਾਮ ਜੋ ਵੀ ਮੰਗੋਗੇ ਉਹ ਤੁਹਾਨੂੰ ਦਿੱਤਾ ਜਾਊਗਾ। ਤਾਂ ਉਸ ਵੇਲੇ ਉਸ ਵੇਲੇ ਫਿਰ ਜਲਾਦ ਕਹਿੰਦਾ, ਮਤੀ ਦਾਸਾ, ਜਰਾ ਤਕੜਾ ਹੋ ਜਾ, ਮੈਂ ਆਰੇ ਨੂੰ ਤਿੱਖਾ ਕਰਦਾ। ਤੇ ਭਾਈ ਮਤੀ ਦਾਸ ਕਹਿੰਦਾ, ਜਲਾਦਾ ਨੂੰ ਤਿੱਖਾ ਕਰਦਾ। ਜਲਾਦ ਕਹਿੰਦਾ, ਮਤੀ ਦਾਸਾ, ਮੈਂ ਤਾਂ ਆਰੇ ਨੂੰ ਤਿੱਖਾ ਕਰੂੰ ਤੇ ਤੂੰ ਆਪਣੇ ਮਨ ਨੂੰ ਕਿਵੇਂ ਤਿੱਖਾ ਕਰੇਗਾ? ਤੇ ਭਾਈ ਮਤੀ ਦਾਸ ਕਹਿੰਦਾ, ਜ਼ਾਲਮਾ, ਮੈਂ ਆਪਣੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੀ ਪਵਿੱਤਰ ਬਾਣੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸ਼ਰਾਮ, ਉਹਦੇ ਨਾਲ ਮੇਰਾ ਮਨ ਤਿੱਖਾ ਹੋਊਗਾ। ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਪੜ੍ਹਨੀ ਸ਼ੁਰੂ ਕਰਤੀ ਤੇ ਜ਼ਾਲਮਾਂ ਨੇ ਭਾਈ ਮਤੀ ਦਾਸ ਦੀਆਂ ਦੋਹੇ ਬਾਹਾਂ ਬੰਨ੍ਹੀਆਂ ਹੋਈਆਂ, ਇੱਕ ਜਲਾਦ ਸਾਹਮਣੇ ਖੜਾ ਤੇ ਇੱਕ ਪਿਛਲੇ ਪਾਸੇ ਖੜਾ, ਤੇ ਗੁਰੂ ਦੇ ਸਿੰਘ ਦਾ ਸਰੀਰ ਦਫਾੜ ਕਰਤਾ, ਦੋ ਹਿੱਸਿਆਂ ਵਿੱਚ ਕਰਤਾ ਵੀ ਗੁਰੂ ਸਾਹਿਬ ਜੀ ਡੋਲ ਜਾਣਗੇ, ਸਤਿਗੁਰ ਪਾਤਸ਼ਾਹ ਜੀ ਅਡੋਲ ਬੈਠੇ ਆ। ਭਾਈ ਮਤੀ ਦਾਸ ਦੀ ਸ਼ਹੀਦੀ ਤੋਂ ਬਾਅਦ ਸੋ ਇਤਿਹਾਸ ਦਾ ਮਾਣ ਮੇਰੇ ਸਤਿਕਾਰਯੋਗ ਮਾਤਾ ਜੀ ਆਪਣੇ ਪੁੱਤਰਾਂ ਨੂੰ ਅਸ਼ੀਰਵਾਦ ਦੇ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਇੱਧਰੋਂ ਮੇਰੇ ਵੀਰਾਂ ਵੱਲੋਂ, ਗੁਰੂ ਰੂਪ ਖਾਲਸਾ ਜੀ ਵੱਲੋਂ, ਬੱਚਿਆਂ ਵੱਲੋਂ ਇਤਿਹਾਸ ਦਾ ਬਹੁਤ ਸਾਰਾ ਮਾਣ ਕਰਿਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਦਿਓ ਧਿਆਨ, ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਇਧਰੋਂ ਛੋਟਾ ਜਿਹਾ ਬੱਚਾ ਆਪਣੇ ਮਾਪਿਆਂ ਦੀ ਗੋਦੀ ਦਾ ਸ਼ਿੰਗਾਰ ਜਥੇ ਨੂੰ ਅਸ਼ੀਰਵਾਦ ਦੇ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਇਹਨਾਂ ਬੱਚਿਆਂ ਨੂੰ ਸਤਿਗੁਰ ਪਾਤਸ਼ਾਹ ਜੀ ਗੁਰਸਿੱਖੀ ਦਾ ਦਾਨ ਬਖਸ਼ਣ, ਸਾਰੀਆਂ ਸੰਗਤਾਂ ਨੂੰ ਸਤਿਗੁਰ ਪਾਤਸ਼ਾਹ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ। ਦਿਓ ਧਿਆਨ, ਭਾਈ ਮਤੀ ਦਾਸ ਦੀ ਸ਼ਹੀਦੀ ਤੋਂ ਬਾਅਦ ਭਾਈ ਸਤੀ ਦਾਸ ਜੀ ਨੂੰ ਵੀ ਇਸੇ ਤਰ੍ਹਾਂ ਪੁੱਛਿਆ, ਭਾਈ ਸਤੀ ਦਾਸ ਜੀ, ਅਸੀਂ ਤੁਹਾਡਾ ਭਰਾ ਮਤੀ ਦਾਸ ਖਤਮ ਕਰਤਾ, ਤੁਸੀਂ ਇਸਲਾਮ ਕਬੂਲ ਕਰ ਲਓ, ਤੁਹਾਨੂੰ ਬੇਗਮਾਂ ਦੇ ਡੋਲੇ, ਧਨ ਦੌਲਤ ਜੋ ਵੀ ਮੰਗੋਗੇ ਉਹ ਤੁਹਾਨੂੰ ਦਿੱਤਾ ਜਾਊਗਾ। ਤਾਂ ਭਾਈ ਸਤੀ ਦਾਸ ਨੇ ਕਿਹਾ, ਜ਼ਾਲਮੋ, ਮੈਂ ਵੀ ਆਪਣੇ ਭਰਾ ਮਤੀ ਦਾਸ ਵਾਂਗੂ ਤੁਹਾਡੇ ਜ਼ੁਲਮਾਂ ਨੂੰ ਜੁੱਤੀ ਦੀ ਨੋਕ ਨਾਲ ਠੋਕਰ ਮਾਰਦਾ।
ਤਾਂ ਉਸ ਵੇਲੇ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ, ਸ਼ਹੀਦ ਕਰ ਦਿੱਤਾ ਗਿਆ। ਇਧਰੋਂ ਸਾਡੇ ਵੀਰ ਜੀ ਜਥੇ ਨੂੰ ਸੌ ਰੁਪਇਆ ਅਸ਼ੀਰਵਾਦ ਦੇ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਹੋਵੇ। ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ, ਦੁੱਧਾਂ ਵਾਲਿਆਂ ਨੂੰ ਦੁੱਧ ਬਖਸ਼ਣ, ਪੁੱਤਾਂ ਵਾਲਿਆਂ ਨੂੰ ਪੁੱਤ ਬਖਸ਼ਣ, ਜੋ ਵੀ ਗੁਰਮੁਖ ਪਿਆਰਿਆਂ ਦੇ ਮਨ ਦੀਆਂ ਭਾਵਨਾਵਾਂ ਉਹ ਸਤਿਗੁਰ ਪਾਤਸ਼ਾਹ ਪੂਰੀਆਂ ਕਰਨ। ਸੋ ਦਿਓ ਧਿਆਨ, ਭਾਈ ਸਤੀ ਦਾਸ ਦੀ ਸ਼ਹੀਦੀ ਤੋਂ ਬਾਅਦ ਭਾਈ ਦਇਆਲਾ ਜੀ ਨੂੰ ਵੀ ਇਸੇ ਤਰ੍ਹਾਂ ਕਿਹਾ, ਭਾਈ ਦਇਆਲਾ ਜੀ, ਅਸੀਂ ਤੁਹਾਡੇ ਦੋ ਭਰਾ ਖਤਮ ਕਰਤੇ ਤੇ ਤੁਸੀਂ ਇਸਲਾਮ ਕਬੂਲ ਕਰ ਲਓ। ਭਾਈ ਦਇਆਲਾ ਜੀ ਕਹਿੰਦਾ, ਜ਼ਾਲਮੋ, ਮੈਂ ਵੀ ਆਪਣੇ ਭਰਾਵਾਂ ਵਾਂਗੂ ਤੁਹਾਡੇ ਜ਼ੁਲਮਾਂ ਨੂੰ ਜੁੱਤੀ ਦੀ ਨੋਕ ਨਾਲ ਠੋਕਰ ਮਾਰਦਾ, ਜਿੰਨੇ ਮਰਜ਼ੀ ਤਸੀਹੇ ਦੇ ਲਓ। ਭਾਈ ਦਇਆਲਾ ਜੀ ਨੂੰ ਦੇਗ ਦੇ ਵਿੱਚ ਉਬਾਲੇ ਦੇ ਕੇ ਸ਼ਹੀਦ ਕੀਤਾ ਗਿਆ ਵੀ ਗੁਰੂ ਸਾਹਿਬ ਜੀ ਡੋਲ ਜਾਣਗੇ, ਸਤਿਗੁਰ ਪਾਤਸ਼ਾਹ ਜੀ ਅਡੋਲ ਬੈਠੇ ਆ। ਇਹਨਾਂ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦੂ ਧਰਮ ਦੀ ਲਾਜ ਰੱਖਣ ਦੀ ਖਾਤਰ ਆਪਣੀ ਸ਼ਹਾਦਤ ਕੁਰਬਾਨੀ ਜਿਸ ਤਰ੍ਹਾਂ ਦੇ ਰਹੇ ਆ, ਉਸ ਵੇਲੇ ਦੇ ਦਰਦਾਂ ਭਰੇ ਸੀਨ ਨੂੰ ਭਾਈ ਗੁਰਪਾਲ ਸਿੰਘ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਵਾਲੇ ਉਸ ਵੇਲੇ ਦੇ ਦਰਦਾਂ ਭਰੇ ਸੀਨ ਨੂੰ ਇਉਂ ਗਾਉਂਦੇ ਆ ਜੀ।
ਜੀ ਇੱਕ ਵਾਰ ਜ਼ਬਾਨ ਚੋਂ ਰਾਮ ਕਹਿਣਾ, ਐ ਮਨ ਸੈਂਕੜੇ ਪਾਪਾਂ ਦਾ ਨਾਸ ਹੋਵੇ। ਜਿੰਨੀ ਚਿੱਤ ਚਾਹੇ ਉਨੀ ਖੇਡ ਬਾਜੀ, ਹੱਥ ਰਾਮ ਦੇ ਨਾਮ ਦੀ ਤਾਸ਼ ਹੋਵੇ। ਮੁਰਸ਼ਦ ਨਾਮ ਪ੍ਰੇਮ ਦੀ ਧਾਰ ਖੜਕੇ, ਫੇਰ ਕੰਮ ਕੀ ਚਿੱਤ ਉਦਾਸ ਹੋਵੇ। ਐ ਮਨ ਰਾਮ ਦੇ ਨਾਮ ਨੂੰ ਸਿਮਰ ਲੈ ਤੂੰ, ਤੇਰਾ ਅੰਤ ਬੈਕੁੰਠ ਮੇ ਵਾਸ ਹੋਵੇ।
ਸੋਲਾਂ ਸੌ ਪਝੱਤਰ ਤੇ ਗਿਆਰਾਂ ਜਾਣ ਨਵੰਬਰ ਜੀ, ਜਬਰ ਜ਼ੁਲਮ ਦੀ ਵਗੀ ਹਨੇਰੀ, ਗਹਿਰਾ ਹੋਇਆ ਅੰਬਰ ਜੀ, ਗਹਿਰਾ ਹੋਇਆ ਅੰਬਰ ਜੀ।
ਸਿਰ ਦੇ ਕੇ ਬਲੀਦਾਨ ਜਗਤ ਦੇ ਧਰਮ ਦਾ ਦੀਪ ਜਗਾਉਣ ਲੱਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦ ਬਚਾਉਣ ਲੱਗੇ, ਰੁੜਦੀ ਹਿੰਦ ਬਚਾਉਣ ਲੱਗੇ।
ਸੋਲਾਂ ਸੌ ਪਝੱਤਰ ਤੇ ਗਿਆਰਾਂ ਜਾਣ ਨਵੰਬਰ ਜੀ, ਜਬਰ ਜ਼ੁਲਮ ਦੀ ਵਗੀ ਹਨੇਰੀ, ਗਹਿਰਾ ਹੋਇਆ ਅੰਬਰ ਜੀ, ਗਹਿਰਾ ਹੋਇਆ ਅੰਬਰ ਜੀ।
ਸਿਰ ਤੇ ਕੇ ਬਲਵਾਨ ਜਗਤ ਤੇ ਧਰਮ ਦਾ ਦੀਪ ਜਗਾਉਣ ਲਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦ ਬਚਾਉਣ ਲਗੇ ਜੀ, ਰੁੜਦੀ ਹਿੰਦ ਬਚਾਉਣ ਲਗੇ।
ਦਿਲੋਂ ਦਬਾਇਤ ਗਵਾ ਕੇ ਹਰ ਕੋਈ ਦਿੱਲੀ ਦੇ ਵਿੱਚ ਢੁਕਦਾ ਸੀ। ਦਰਦ ਕਹਾਣੀ ਦੇਖ ਦੇਖ ਕੇ ਦਿੱਲੀ ਦਾ ਦਿਲ ਦੁਖਦਾ ਸੀ, ਦਿੱਲੀ ਦਾ ਦਿਲ ਦੁਖਦਾ ਸੀ।
ਜੀ ਚੌਕ ਚਾਂਦਣੀ ਅੰਦਰ ਚੰਦਰੇ ਐਸਾ ਚੰਦ ਚੜਾਉਣ ਲਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦ ਬਚਾਉਣ ਲਗੇ ਜੀ, ਰੁੜਦੀ ਹਿੰਦ ਬਚਾਉਣ ਲਗੇ।
ਮਾਰ ਚੌਂਕੜਾ ਸਤਿਗੁਰ ਬੈਠੇ, ਮਾਰ ਚੌਂਕੜਾ ਸਤਿਗੁਰ ਬੈਠੇ, ਸੁਰਤੀ ਸੁਰਤ ਮਿਲਾਉਂਦੇ ਨੇ। ਨੂਰ ਨਰਾਲਾ ਨੂਰ ਇਲਾਹੀ, ਲੋਕੀ ਦਰਸ਼ਨ ਪਾਉਂਦੇ ਨੇ, ਲੋਕੀ ਦਰਸ਼ਨ ਪਾਉਂਦੇ ਨੇ।
ਜੀ ਹਿੰਦੂ ਮੁਸਲਮ ਸਿੱਖ ਸਭੀ ਸੁਣ ਸੁਣ ਕੇ ਬੁਰਾ ਮਨਾਉਣ ਲੱਗੇ, ਤੇਗ ਬਹਾਦਰ ਹਿੰਦ ਦੀ ਚਾਦਰ ਰੁੜਦੀ ਹਿੰਦ ਬਚਾਉਣ ਲਗੇ ਜੀ, ਰੁੜਦੀ ਹਿੰਦ ਬਚਾਉਣ ਲਗੇ।
ਸਾਥੀ।